ਕਿਸਾਨ ਭਰਾਵੋ, ਪਿਛਲੇ ਦਿਨ ਜੋ ਵਰਖਾ ਹੋਈ ਸੀਗੀ, ਉਸ ਦੇ ਨਾਲ ਕਾਫੀ ਜਗ੍ਹਾ ਤੇ ਜਿਹੜੀ ਕਣਕ ਕੇ ਲੋਕਾਂ ਨੇ ਬਿਜਾਈ ਕਰੀ ਸੀ ਤੇ ਉਹਨੂੰ ਕਰੰਟ ਹੋਣ ਦੀ ਸਮੱਸਿਆ ਆਈ ਹੈ। ਸੋ ਆਪਣੇ ਵਾਲੇ ਪਾਸੇ ਤਾਂ ਹਜੇ ਝੋਨੇ ਨਹੀਂ ਵਢੀਚੇਗੇ। ਦੇਖੋ, ਸਾਰੇ ਝੋਨੇ ਇੱਧਰ ਖੜੇ ਤਕਰੀਬਨ ਹੀ। ਆਪਾਂ ਅੱਜ ਕੱਲ੍ਹ ਵੱਢਿਆ ਕੁਛ ਕੁ ਝੋਨਾ ਤੇ ਆਪਣੇ ਵਾਲੇ ਪਾਸੇ ਹਜੇ ਏਰੀਏ 'ਚ ਨਹੀਂ ਬਿਜਾਈ ਸ਼ੁਰੂ ਹੋਈਗੀ, ਕਈ ਇਲਾਕਿਆਂ 'ਚ ਹੋਈ ਸੀਗੀ। ਸੋ ਉਹਨਾਂ ਦੀ ਕਣਕ ਕਰੰਟ ਹੋਣ ਦੀ ਸਮੱਸਿਆ ਆਈ ਉਹਨਾਂ ਨੂੰ। ਸੋ ਕੀ ਕਰ ਸਕਦੇ ਨੇ ਜੀ? ਉਹਦੇ ਵਿੱਚ ਵੀ ਕਈ ਕਾਰਨ ਨੇ। ਇੱਕ ਹੁੰਦੀ ਹੈ ਸੁਪਰ ਸੀਡਰ ਵਾਲੀ ਕਣਕ ਬਿਜਾਈ ਹੁੰਦੀ ਹੈ, ਇੱਕ ਜ਼ੀਰੋ ਡਰਿਲ ਵਾਲੀ ਹੁੰਦੀ ਹੈ, ਇੱਕ ਹੁੰਦੀ ਆਪਾਂ ਆਮ ਸਿੰਪਲ ਵਾਹ ਕੇ ਪੈਲੀ ਤੇ ਫਿਰ ਉਹਦੇ ਨਾਲ ਬੀਜਦੇ ਹਾਂ ਮਸ਼ੀਨ ਦੇ ਨਾਲ। ਸੋ ਕਿਸਾਨ ਭਰਾਵੋ, ਕਈ ਕਾਰਨ ਵੱਖੋ ਵੱਖ ਨੇ, ਸਾਰੇ ਵੱਖੋ ਵੱਖ ਹੀ ਉਹਦੇ ਤੇ ਹੋਣਗੇ। ਹੁਣ ਜਿਵੇਂ ਕਿ ਆਪਾਂ ਕਹੀਏ ਵੀ ਜ਼ੀਰੋ ਡਰਿਲ ਵਾਲੀ ਕਣਕ, ਉਹਦੇ ਤੇ ਕੋਈ ਕਰੰਟ ਦਾ ਨਹੀਂ ਹੁੰਦਾ ਗਾ, ਉਹਦਾ ਸਗੋਂ ਫਾਇਦਾ ਹੁੰਦਾ ਮੀਂਹ ਦੇ ਨਾਲ। ਪਰ ਜਿੱਥੇ ਜ਼ਿਆਦਾ ਪਾਣੀ ਖੜ੍ਹਿਆ, ਜੇ ਜਮਾਂ ਹੀ ਬੰਦ ਹੋ ਗਏ ਨੇ ਸਿਆੜ, ਜਿੱਥੇ ਪਾਣੀ ਖੜ੍ਹ ਹੀ ਗਿਆ ਸਿਆੜਾਂ ਵਿੱਚ, ਉੱਥੇ ਦਿੱਕਤ ਆਵੇਗੀ ਉੱਗਣ ਦੇ ਵਿੱਚ। ਤੁਸੀਂ ਦੇਖੋ 2-4 ਦਿਨ ਵੀ ਉੱਗਦੀ ਹੈ ਕਿ ਨਹੀਂ ਉੱਗਦੀ। ਸੋ ਜੇ ਉਸ ਤੋਂ ਬਾਅਦ ਜਦੋਂ ਪੈਲੀ ਵਰਤਣ ਆਉਂਦੀ ਤਾਂ ਤੁਸੀਂ ਦੁਬਾਰਾ ਬੀਜ ਦਿਓ ਜੇ ਨਹੀਂ ਉੱਗੀ ਤਾਂ। ਜੇ ਘੱਟ ਉੱਗੀ ਹੈ ਤਾਂ ਫਿਰ ਉਹਦੇ ਵਿੱਚ ਹੋਰ ਬੀਜ ਛੱਟਾ ਮਾਰ ਦਿਓ ਜੇ ਪਾਣੀ ਲਗਾਉਣਾ ਪਏਗਾ। ਪਰ ਤੁਸੀਂ, ਮੈਂ ਤਾਂ ਕਹਿੰਦਾ ਵਾਂ ਵੀ ਤੁਸੀਂ ਉਹਦੇ ਵਿੱਚ ਦੁਬਾਰਾ ਹੀ ਵਾਹ ਕੇ ਬੀਜ ਦੇਵੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹਨਾਂ ਸੁਪਰ ਸੀਡਰ ਵਾਲੇ ਵੀਰਾਂ ਦੀ ਕਣਕ ਕਰੰਡ ਹੋਈ ਹੈ। ਸੋ ਜਿਹੜੀ ਸੁਪਰ ਸੀਡਰ ਵਾਲੀ ਹੈ, ਉਹ ਵੀ ਕਰੰਟ ਘੱਟ ਮੰਨਦੀ ਹੈ ਜੇ ਆਪਾਂ ਸਿੰਪਲ ਤਰੀਕੇ ਨਾਲ ਬੀਜੀਏ। ਜੇ ਆਪਾਂ ਅੱਗੇ ਤਵੀਆਂ ਨਹੀਂ ਲਗਾਈਆਂ, ਪੈਲੀ ਪੋਲੀ ਨਹੀਂ ਹੋਈ ਸੀਗੀ ਤੇ ਉਹ ਕਣਕ ਕਰੰਡ ਹੋਈ ਹੈ ਤਾਂ ਉਹ ਆਪਣੀ ਨਿਕਲ ਆਊਗੀ। ਸੋ ਐਡੀ ਮਤਲਬ ਖਾਸ ਉਹਦੇ 'ਚ ਘਬਰਾਉਣ ਵਾਲੀ ਲੋੜ ਨਹੀਂ ਹੈਗੀ ਗੀ। ਪਰ ਜਿੱਥੇ ਜ਼ਿਆਦਾ ਪਾਣੀ ਸਿਆੜਾਂ 'ਚ ਖੜ੍ਹ ਗਿਆ, ਉਸੇ ਦਾ ਆਪਾਂ ਕਹਿ ਹੀ ਕੀ ਸਕਦੇ ਹਾਂ। ਤੇ ਹੁਣ ਆਪਾਂ ਭਰਾਵੋ ਗੱਲ ਕਰਦੇ ਹਾਂ ਵੀ ਜਿਹੜੀ ਆਪਣੀ ਸਿੰਪਲ ਹੁੰਦੀ ਮਸ਼ੀਨ ਵਾਲੀ ਕਣਕ, ਹਮੇਸ਼ਾ ਉਹ ਹੀ ਵੱਧ ਜ਼ਿਆਦਾ ਥੱਲੇ ਫਸਦੀ ਏ ਤੇ ਉਹ ਹੀ ਕਰੰਟ ਬਣਦੀ, ਕਿਉਂਕਿ ਉਸ ਦੇ ਉੱਪਰ ਪੇਪੜੀ ਬਣਨੀ ਹੈ। ਜੇ ਕਣਕ ਪੇਪੜੀ ਨੂੰ ਤੋੜ ਹੀ ਨਾ ਸਕੇਗੀ ਤਾਂ ਬਾਹਰ ਕਿੱਦਾਂ ਆਊਗੀ? ਸੋ ਉਹ ਵਾਲੇ ਵੀਰ ਕਿਸਾਨ ਉਹ ਧਿਆਨ ਦੇਣ ਮੇਰੀ ਗੱਲ ਨੂੰ ਵੀ ਉਹ ਕਿਸ ਤਰ੍ਹਾਂ ਉਹਦਾ ਹੱਲ ਕਰਨ। ਜੇ ਤੁਹਾਡੇ ਖੇਤਾਂ ਦੇ ਵਿੱਚ ਪੇਪੜੀ ਬਣ ਗਈ ਏ ਤੇ ਤੁਹਾਡੀ ਕਣਕ ਵੀ ਥੱਲੇ ਫਸ ਗਈ ਏ, ਤਾਂ ਤੁਸੀਂ ਉਹਦੇ ਲਈ ਕਈ ਉਪਾਅ ਕਰ ਸਕਦੇ ਹੋ। ਸਭ ਨਾਲੋਂ ਪਹਿਲਾ ਉਪਾਅ ਇਹ ਆ, ਜਿਹੜੀ ਆਪਣੇ ਤਵੀਆਂ ਹੁੰਦੀਆਂ ਨੇ ਉਹਨੂੰ ਬੰਦ ਕਰ ਲਵੋ, ਜਮਾਂ ਵੀ ਨਾ ਖੋਲ੍ਹੋ, ਤੇ ਉਹ ਤੁਸੀਂ ਮਾਰ ਸਕਦੇ ਹੋ। ਸੋ ਇਹ ਤਰੀਕਾ ਜੀ। ਦੂਜੇ ਹੁੰਦੇ ਆ ਆਪਣੀ ਹੈਰੋ ਹੁੰਦੀ ਜਿਹੜੀ, ਹੈਰੋ ਨਹੀਂ ਆਪਣਾ ਕਹਿੰਦੇ ਆ ਵੀ ਉਹੀ ਜਿਹਦੇ ਮਤਲਬ ਥੱਲੇ ਚੁੰਝਾਂ ਜਿਹੀਆਂ ਹੁੰਦੀਆਂ ਨੇ ਬਹੁਤ ਸਾਰੀਆਂ, ਉਹ ਤੁਸੀਂ ਮਾਰ ਸਕਦੇ ਹੋ। ਸੋ ਤੀਜਾ ਉਪਾਅ ਤੁਸੀਂ ਕਰ ਸਕਦੇ ਕਿਸਾਨ ਵੀਰੋ, ਉਹ ਆਪਣੀ ਤੁਸੀਂ ਜ਼ੀਰੋ ਡਰਿਲ ਮਾਰ ਸਕਦੇ ਹੋ। ਜੇ ਤੁਹਾਡੇ ਜ਼ੀਰੋ ਡਰਿਲ ਨਾਲ ਵਧੀਆ ਦੂਸਰੇ ਰੋਟ ਮਾਰ ਦਿਓ। ਜੇ ਤੁਸੀਂ ਮੰਨ ਲਓ ਜਿੱਧਰ ਸੂਰਜ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਜੇ ਤੁਸੀਂ ਬਿਜਾਈ ਕਰੀਏ ਤਾਂ ਉੱਤਰ ਤੋਂ ਪੱਛਮ ਵਾਲੇ ਪਾਸੇ ਤੁਸੀਂ ਜ਼ੀਰੋ ਡਰਿਲ ਮਾਰ ਦੇਵੋ। ਤੇ ਜੇ ਤੁਸੀਂ ਚਾਹੋ ਤਾਂ ਵਿੱਚ 10 12 ਕਿਲੋ 15 ਕਿਲੋ ਬੀਜ ਵੀ ਪਾ ਸਕਦੇ ਹੋ। ਸੋ ਉਸ ਦੇ ਨਾਲ ਤੁਹਾਡੀ ਇਹ ਸਮੱਸਿਆ ਵਧੀਆ ਹੋ ਜਾਊਗੀ ਤੇ ਕਰੰਟ ਭੰਨੀ ਜਾਊਗੀ, ਤੇ ਜਿੱਥੇ ਦਾਣੇ ਦੂਣੇ ਘੱਟ ਉੱਗੇ ਨੇ ਤੇ ਉੱਥੇ ਤੁਹਾਨੂੰ ਜਿੱਥੇ ਮਤਲਬ ਜ਼ਿਆਦਾ ਪਾਣੀ ਖੜਿਆ ਉੱਥੇ ਦਾਣੇ ਉੱਗ ਘੱਟ ਉੱਗਣ ਦੀ ਸਮੱਸਿਆ ਆਊਗੀ। ਫਿਰ ਉੱਥੇ ਤੁਸੀਂ ਇਹ ਕਰੋਗੇ ਵੀ ਤੁਸੀਂ ਉਹਦੇ 'ਚ ਬੀਜ ਪਾ ਹੀ ਲਵੋ 10-15 ਕਿਲੋ, ਜਿਸ ਕਰਕੇ ਤੁਹਾਡੀ ਕਣਕ ਵਧੀਆ ਰਵੇ ਤੇ ਕੱਲ੍ਹ ਨੂੰ ਤੁਹਾਨੂੰ ਦਿੱਕਤ ਨਾ ਆਵੇ। ਤੇ ਇੱਕ ਤਰੀਕਾ ਹੋਰ ਵੀ ਕਿਸਾਨ ਭਰਾਵੋ, ਉਹ ਕਿਸਾਨਾਂ ਦੇ ਤਜਰਬੇ ਆਪਾਂ ਸਾਂਝੇ ਕੀਤੇ ਸੀਗੇ ਆਪਣੇ ਵੱਖੋ ਵੱਖਰੇ। ਉਹ ਕੀ ਕਰਦੇ ਨੇ, ਜਿਹਨਾਂ ਕੋਲ ਰੋਟਾਵੇਟਰ ਨੇ, ਉਹ ਰੋਟਾਵੇਟਰ ਪਾ ਕੇ ਟਰੈਕਟਰ ਦੇ ਮਗਰ ਤੇ ਬਿਨਾਂ ਪੀਟੀਓ ਚਲਾਏ ਤੋਂ ਰੋਟਾਵੇਟਰ ਮਾਰ ਦਿਓ, ਉਹਦੇ ਨਾਲ ਵੀ ਕਰੰਟ ਬਹੁਤ ਹੱਦ ਤੱਕ ਭੰਨੀ ਜਾਂਦੀ ਹੈ। ਸੋ ਵੱਖੋ ਵੱਖ ਤਰੀਕੇ ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਹੋ। ਸੋ ਕਿਸਾਨ ਭਰਾਵੋ, ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਆਪਾਂ ਦੱਸਿਆ ਵੀ ਕਿਵੇਂ ਤੁਸੀਂ ਜਿੱਥੇ ਕਿਹੜੀ ਕਣਕ 'ਚ ਕਰੰਟ ਹੋ ਗਈ ਸੀਗੀ ਉਹਨੂੰ ਤੁਸੀਂ ਸੈੱਟ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।